ਚੁਗਲੀ ਦੀ ਧਾਰ ਇੰਨੀ ਤੇਜ਼ ਹੁੰਦੀ ਹੈ ਕਿ ਖੂਨ ਦੇ ਰਿਸ਼ਤੇ ਤੱਕ ਚੀਰ ਕੇ ਰੱਖ ਦਿੰਦੀ ਹੈ, ਕਿਉਂਕਿ ਇਸ ਦੁਨੀਆ ਵਿੱਚ ਚੁਗਲਖੋਰ ਬਹੁਤ ਜ਼ਿਆਦਾ ਹੁੰਦੇ ਹਨ। ਚੁਗਲਖੋਰਾਂ ਨੇ ਆਪਣਾ ਕੰਮ ਚੁਗਲੀ ਵਾਲਾ ਕਰਨਾ ਹੀ ਹੁੰਦਾ ਹੈ। ਉਹ ਚੁਗਲੀ ਕਰੇ ਤੋਂ ਬਿਨਾਂ ਨਹੀਂ ਰਹਿ ਸਕਦੇ। ਉਹਨਾਂ ਨੂੰ ਜਿੰਨਾ ਵੀ ਮਰਜ਼ੀ ਰੋਕ ਲਓ, ਉਹ ਚੁਗਲੀ ਕਰੇ ਬਿਨਾਂ ਨਹੀਂ ਰੁਕਦੇ। ਉਹਨਾਂ ਨੇ ਆਪਣਾ ਚੁਗਲੀ ਵਾਲਾ ਕੰਮ ਕਰਨਾ ਹੀ ਹੁੰਦਾ ਹੈ। ਚੁਗਲੀ ਕਰਨਾ ਬਹੁਤ ਵੱਡਾ ਗੁਨਾਹ ਹੈ, ਕਿਉਂਕਿ ਚੁਗਲੀ ਕਰਨ ਨਾਲ ਕਈ ਘਰਾਂ ਦੇ ਰਿਸ਼ਤਿਆਂ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ ਅਤੇ ਕਈ ਘਰ ਬਰਬਾਦ ਵੀ ਹੋ ਜਾਂਦੇ ਨੇ। ਜਿਹੜੇ ਰਿਸ਼ਤਿਆਂ ਵਿੱਚ ਇੰਨਾ ਜ਼ਿਆਦਾ ਗੂੜ੍ਹਾ ਪਿਆਰ ਹੁੰਦਾ ਹੈ, ਉਹ ਰਿਸ਼ਤਿਆਂ ਨੂੰ ਵੀ ਚੁਗਲੀ ਕਰਨ ਵਾਲਾ ਅਲੱਗ ਅਲੱਗ ਕਰ ਦਿੰਦਾ ਹੈ। ਚੁਗਲੀ ਕਰਨ ਵਾਲਾ ਇਨਸਾਨ ਸੱਚੇ ਅਤੇ ਇਮਾਨਦਾਰ ਲੋਕਾਂ ਨੂੰ ਵੀ ਦੁਨੀਆ ਵਿੱਚ ਝੂਠਾ ਸਾਬਤ ਕਰ ਦਿੰਦਾ ਹੈ। ਇਸ ਲਈ ਇਸ ਦੁਨੀਆ ਵਿੱਚ ਚੁਗਲੀ ਕਰਨ ਵਾਲੇ ਇਨਸਾਨ ਤੋਂ ਸਾਨੂੰ ਹਮੇਸ਼ਾ ਹੀ ਦੂਰ ਰਹਿਣਾ ਚਾਹੀਦਾ ਹੈ। ਉਸ ਨਾਲ ਜ਼ਿਆਦਾ ਮੇਲ ਮਿਲਾਪ ਨਹੀਂ ਹੋਣਾ ਚਾਹੀਦਾ। ਜਿੰਨਾ ਤੁਸੀਂ ਚੁਗਲੀ ਕਰਨ ਵਾਲੇ ਇਨਸਾਨ ਨਾਲ ਮੇਲ ਮਿਲਾਪ ਰੱਖੋਗੇ, ਓਨਾ ਹੀ ਤੁਹਾਡੇ ਰਿਸ਼ਤਿਆਂ ਅਤੇ ਪਰਿਵਾਰ ਵਿੱਚ ਫਰਕ ਪਾ ਦਿੰਦਾ ਹੈ। ਅੱਖ ਸੰਸਾਰ ਦੀ ਹਰੇਕ ਚੀਜ਼ ਨੂੰ ਦੇਖ ਸਕਦੀ ਹੈ, ਪਰ ਜੇਕਰ ਅੱਖ ਦੇ ਅੰਦਰ ਕੁਝ ਚਲਾ ਜਾਵੇ ਤਾਂ ਉਸ ਨੂੰ ਅੱਖ ਨਹੀਂ ਦੇਖ ਸਕਦੀ। ਅੱਖ ਅਸੀਂ ਆਪਦੀ ਅੱਖ ਨਾਲ ਦੂਸਰੇ ਦੀ ਅੱਖ ਦੇ ਅੰਦਰ ਜੋ ਕੁਝ ਵੀ ਹੈ ਉਹ ਦੇਖ ਸਕਦੇ ਹਾਂ, ਪਰ ਜੋ ਸਾਡੀ ਆਪਦੀ ਅੱਖ ਦੇ ਅੰਦਰ ਹੁੰਦਾ ਹੈ ਉਹ ਨਹੀਂ ਦੇਖ ਸਕਦੇ। ਜਾਂ ਫਿਰ ਸਾਨੂੰ ਸ਼ੀਸ਼ੇ ਦੇ ਅੱਗੇ ਜਾ ਕੇ ਦੇਖਣਾ ਹੋਵੇਗਾ, ਜੋ ਕੁਝ ਵੀ ਸਾਡੀ ਆਪਦੀ ਅੱਖ ਦੇ ਅੰਦਰ ਹੈ ਉਹ ਸਾਨੂੰ ਆਈਨੇ 'ਚ ਦਿਖਾਈ ਦੇਵੇਗਾ। ਠੀਕ ਇਸੇ ਤਰ੍ਹਾਂ ਇਨਸਾਨ ਨੂੰ ਕੇਵਲ ਦੂਸਰਿਆਂ ਦੀ ਹੀ ਬੁਰਾਈ ਨਜ਼ਰ ਆਉਂਦੀ ਹੈ, ਆਪਣੇ ਅੰਦਰਲੀਆਂ ਬੁਰਾਈਆਂ ਉਸ ਨੂੰ ਨਜ਼ਰ ਨਹੀਂ ਆਉਂਦੀਆਂ। ਇਸ ਦੁਨੀਆ ਵਿੱਚ ਇਨਸਾਨ ਜੋ ਗਲਤ ਹੁੰਦਾ ਹੈ, ਉਹ ਦੂਸਰਿਆਂ ਵਿੱਚ ਹਮੇਸ਼ਾ ਗਲਤੀਆਂ ਹੀ ਕੱਢਦਾ ਰਹਿੰਦਾ ਹੈ। ਉਹ ਕਦੇ ਵੀ ਆਪਣੇ ਆਪ ਨੂੰ ਗਲਤ ਨਹੀਂ ਮੰਨਦਾ। ਉਹ ਇਨਸਾਨ ਦੂਜੇ ਲੋਕਾਂ ਨੂੰ ਹੀ ਗਲਤ ਸਾਬਤ ਕਰਨ 'ਤੇ ਲੱਗਿਆ ਰਹਿੰਦਾ ਹੈ। ਨਾ ਤਾਂ ਅਸੀਂ ਘਮੰਡ ਵਿੱਚ ਰਹਿੰਦੇ ਹਾਂ, ਨਾ ਹੀ ਅਸੀਂ ਗਰੂਰ ਵਿੱਚ ਰਹਿੰਦੇ ਹਾਂ। ਜਿਨ੍ਹਾਂ ਲੋਕਾਂ ਨਾਲ ਸਾਡਾ ਦਿਲ ਨਹੀਂ ਮਿਲਦਾ, ਬਸ ਉਹਨਾਂ ਲੋਕਾਂ ਤੋਂ ਅਸੀਂ ਦੂਰ ਹੀ ਰਹਿੰਦੇ ਹਾਂ, ਕਿਉਂਕਿ ਜ਼ਿਆਦਾ ਘਮੰਡੀ ਲੋਕ ਆਪਦੇ ਘਮੰਡ ਵਿੱਚ ਹੀ ਰਹਿਣਾ ਪਸੰਦ ਕਰਦੇ ਹਨ।
ਉਹ ਦੂਜੇ ਲੋਕਾਂ ਨੂੰ ਪਾਗਲ ਹੀ ਸਮਝਦੇ ਰਹਿੰਦੇ ਹਨ। ਸਾਨੂੰ ਸੱਚੇ ਅਤੇ ਇਮਾਨਦਾਰ ਅਤੇ ਪਿਆਰ ਕਰਨ ਵਾਲੇ ਲੋਕਾਂ ਨਾਲ ਹੀ ਦੋਸਤੀ ਰੱਖਣੀ ਚਾਹੀਦੀ ਹੈ। ਜੋ ਸੱਚੇ ਅਤੇ ਇਮਾਨਦਾਰ ਲੋਕ ਹੁੰਦੇ ਹਨ, ਉਹ ਤੁਹਾਡੇ ਨਾਲ ਬੜੇ ਹੀ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਉਂਦੇ ਹਨ। ਜੋ ਸੱਚੇ ਅਤੇ ਇਮਾਨਦਾਰ ਪਿਆਰ ਵਾਲੇ ਲੋਕ ਹੁੰਦੇ ਹਨ, ਉਹ ਤੁਹਾਡੇ ਹਰ ਦੁੱਖ ਵੇਲੇ ਤੁਹਾਡੇ ਨਾਲ ਹੀ ਖੜ੍ਹਨਗੇ। ਜੋ ਘਮੰਡੀ ਅਤੇ ਗਰੂਰ ਵਾਲੇ ਲੋਕ ਹੁੰਦੇ ਹਨ, ਉਹ ਤੁਹਾਡੇ 'ਤੇ ਕਈ ਕੋਈ ਵੀ ਦੁੱਖ ਆਵੇ, ਉਹ ਕਦੇ ਵੀ ਤੁਹਾਡੇ ਨਾਲ ਨਹੀਂ ਖੜ੍ਹਦੇ, ਸਗੋਂ ਉਹ ਤੁਹਾਡਾ ਮਜ਼ਾਕ ਹੀ ਉਡਾਉਂਦੇ ਰਹਿੰਦੇ ਹਨ। ਜਦੋਂ ਖੁਦ ਕੋਈ ਵੀ ਦੁੱਖ ਵਾਲੀ ਗੱਲ 'ਤੇ ਬੀਤਦੀ ਹੈ ਤਾਂ ਫਿਰ ਸਾਨੂੰ ਫਿਰ ਤਕਲੀਫ ਹੁੰਦੀ ਹੈ। ਜਦੋਂ ਉਹੀ ਦਰਦ ਕਿਸੇ ਹੋਰ ਨੂੰ ਹੁੰਦਾ ਹੈ ਤਾਂ ਫਿਰ ਸਾਨੂੰ ਇੰਝ ਲੱਗਦਾ ਹੁੰਦਾ ਹੈ ਕਿ ਇਹ ਤਾਂ ਬਸ ਡਰਾਮਾ ਹੀ ਕਰਦਾ ਹੈ। ਇਸ ਲਈ ਸਾਨੂੰ ਦੂਜਿਆਂ 'ਤੇ ਆਏ ਦੁੱਖਾਂ 'ਤੇ ਕਦੇ ਵੀ ਹੱਸਣਾ ਨਹੀਂ ਚਾਹੀਦਾ, ਸਗੋਂ ਉਹਨਾਂ ਦਾ ਦੁੱਖ ਵਿੱਚ ਸਾਥ ਦੇਣਾ ਚਾਹੀਦਾ ਹੈ। ਉਸ ਦੀ ਜਿੰਨੀ ਵੀ ਹੋ ਸਕੇ ਓਨੀ ਹੀ ਮਦਦ ਕਰਨੀ ਚਾਹੀਦੀ ਹੈ। ਇਹ ਕੁਝ ਵੀ ਨਹੀਂ ਪਤਾ ਹੁੰਦਾ ਕਿ ਇਹ ਦੁੱਖ ਸਾਡੇ 'ਤੇ ਵੀ ਆ ਸਕਦੇ ਨੇ, ਕਿਉਂਕਿ ਜੋ ਇਨਸਾਨ ਦੁੱਖਾਂ ਵਿੱਚ ਘਿਰਿਆ ਹੁੰਦਾ ਹੈ, ਉਸ ਨੂੰ ਹੀ ਦੁੱਖ ਦੇ ਦਰਦ ਦੀ ਤਕਲੀਫ ਮਹਿਸੂਸ ਹੁੰਦੀ ਹੈ। ਇਸ ਦੁਨੀਆ ਵਿੱਚ ਜੋ ਲੋਕ ਦੁੱਖਾਂ ਵਿੱਚ ਹੁੰਦੇ ਹਨ, ਉਹਨਾਂ ਦਾ ਕਦੇ ਵੀ ਸਾਨੂੰ ਮਜ਼ਾਕ ਨਹੀਂ ਉਡਾਉਣਾ ਚਾਹੀਦਾ।